ਕਰ ਕਰ ਵੇਟ ਤੇਰੀ, ਅਸਾਂ ਵੇਟ ਘਟਾ ਲਿਆ। ਕਰ ਕਰ ਵੇਟ ਤੇਰੀ, ਅਸਾਂ ਵੇਟ ਘਟਾ ਲਿਆ, ਅਸਾਂ ਵੇਟ ਘਟਾ ਲਿਆ। ਸੋਚ ਸੋਚ ਤੇਰੇ ਬਾਰੇ, ਸੋਚ ਸੋਚ ਤੇਰੇ ਬਾਰੇ, ਅਸਾਂ ਖੁਦ ਨੂੰ ਮੁਕਾ ਲਿਆ, ਅਸਾਂ ਖੁਦ ਨੂੰ ਮੁਕਾ ਲਿਆ। ਕਿਸੇ ਗੱਲੋਂ ਜੇ ਤੂੰ ਨਾਲ ਮੇਰੇ ਐਡਜਸਟ ਕਰਦੀ, ਮੇਰੀਆਂ ਫੀਲਿੰਗਾਂ ਨੂੰ ਨਾ ਜੇ ਤੂੰ ਇਗਨੋਰ ਕਰਦੀ, ਦਿੰਦੀ ਜੇ ਤੂੰ ਦਿਲੋਂ ਸਾਥ ਮੇਰਾ, ਫਿਊਚਰ ਮੇਰਾ ਬਰਾਈਟ ਹੋਣਾ ਸੀ, ਫਿਊਚਰ ਮੇਰਾ ਬਰਾਈਟ ਹੋਣਾ ਸੀ। ਕਰ ਲੈਂਦਾ ਮੈਂ ਵੀ ਆਈਲੈਟਸ ਨਾਲ ਤੇਰੇ, ਮੈਂ ਵੀ ਚੜ੍ਹਿਆ ਫਲਾਈਟ ਹੋਣਾ ਸੀ।